ਸਾਧ ਸੰਗਤ, ਜ਼ਿੰਦਗੀ ਦੇ ਕੁਝ ਘੰਟਿਆਂ ਵਿੱਚ ਸਾਨੂੰ ਕੁਝ ਕੁ ਸੈਕਿੰਡ ਜਿਹੜੇ ਨੇ ਉਹ ਸਾਨੂੰ ਰੱਬ ਲਈ ਕੱਢਣੇ ਚਾਹੀਦੇ ਨੇ ਤੇ ਪਰਮਾਤਮਾ ਸਾਨੂੰ ਚੇਤੇ ਆਉਂਦਾ ਵੀ ਹੈ। ਉਸ ਵੇਲੇ ਅਸੀਂ ਮੰਗੀਏ ਤੇ ਸਤਿਗੁਰੂ ਫੇਰ ਸਾਡੇ ਤੇ ਮਿਹਰਬਾਨ ਹੋਣਗੇ, ਸਤਿਗੁਰੂ ਫੇਰ ਸਾਡੇ ਤੇ ਕਿਰਪਾ ਕਰਨਗੇ। ਸੋ ਗੁਰਮੁਖ ਪਿਆਰਿਓ, Gurbani Katha Chamatkar channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ। ਸੋ ਪਿਆਰਿਓ, ਬੇਨਤੀਆਂ ਆਪਾਂ ਸਾਂਝੀਆਂ ਕਰਾਂਗੇ ਸਮੇਂ ਦੇ ਦਾਇਰੇ ਵਿੱਚ ਰਹਿ ਕੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਪਰਮਾਤਮਾ ਸਾਨੂੰ ਜ਼ਰੂਰ ਚੇਤੇ ਆਉਂਦਾ ਹੈ। ਕੁਝ ਕੁ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਅਸੀਂ ਸਤਿਗੁਰ ਨੂੰ ਜ਼ਰੂਰ ਚੇਤੇ ਕਰੀਏ। ਜ਼ਿੰਦਗੀ ਦੇ ਸਾਡੇ 24 ਘੰਟੇ ਨੇ, ਮੰਨ ਲਓ ਸਾਡੇ 24 ਘੰਟਿਆਂ ਦੇ ਵਿੱਚੋਂ ਕੁਝ ਕੁ ਸਮੇਂ ਲਈ ਜਾਂ ਕੁਝ ਕੁ ਚੰਦ ਕੁ ਸੈਕਿੰਡਾਂ ਦੇ ਲਈ ਪਰਮਾਤਮਾ ਚੇਤੇ ਆਉਂਦਾ ਹੀ ਹੈ ਨਾ। ਪਰਮਾਤਮਾ ਸਾਨੂੰ ਚੇਤੇ ਆਉਂਦਾ ਹੀ ਹੈ ਨਾ। ਪਰਮਾਤਮਾ ਨੂੰ ਅਸੀਂ ਚੇਤੇ ਕਰਦੇ ਹਾਂ। ਸੋ ਮੇਰੇ ਕਹਿਣ ਤੋਂ ਭਾਵ ਇਹ ਵੇ ਕਿ ਪਿਆਰਿਓ, ਪਰਮਾਤਮਾ ਨੂੰ ਅਸੀਂ ਚੇਤੇ ਕਰਦੇ ਹਾਂ ਤੇ ਸਤਿਗੁਰੂ ਸਾਨੂੰ ਚੇਤੇ ਆਉਂਦੇ ਨੇ, ਤੇ ਉਸ ਸਮੇਂ ਦੌਰਾਨ ਹੀ ਸਤਿਗੁਰ ਤੋਂ ਇਹ ਮੰਗੀਏ ਕਿ ਸਤਿਗੁਰੂ ਮਨ ਦੀ ਸ਼ਾਂਤੀ ਦੇਵੀਂ, ਸਤਿਗੁਰੂ ਮਨ ਦਾ ਟਿਕਾ ਦੇਵੀਂ, ਸਤਿਗੁਰੂ ਮਨ ਦਾ ਮੈਨੂੰ ਇੱਕ ਐਸਾ ਸਫਲ ਪੰਨਾ ਦੇ ਦੀਂ ਸਤਿਗੁਰੂ ਕਿ ਮੈਂ ਤੇਰੀ ਯਾਦ ਨੂੰ ਕਦੇ ਭੁੱਲਾਂ ਨਾ, ਤੇਰੀ ਯਾਦ ਨੂੰ ਹਮੇਸ਼ਾ ਮੈਂ ਆਪਣੇ ਹਿਰਦੇ ਰੂਪ ਘਰ ਦੇ ਵਿੱਚ ਵਸਾ ਕੇ ਰੱਖਾਂ। ਸਤਿਗੁਰੂ ਤੇਰੀ ਯਾਦ ਨਾ ਹਮੇਸ਼ਾ ਮੇਰੇ ਹਿਰਦੇ ਰੂਪ ਘਰ ਦੇ ਵਿੱਚ ਰਵੇ ਤੇ ਸਤਿਗੁਰੂ ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਹੇ ਪਾਤਸ਼ਾਹ, ਜੇ ਤੇਰੀ ਕਿਰਪਾ, ਜੇ ਤੇਰੀ ਰਹਿਮਤ ਮੇਰੇ ਤੇ ਹੈ ਤੇ ਸਤਿਗੁਰੂ ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਤੇ ਸਾਧ ਸੰਗਤ, ਇਹ ਗੱਲ ਮੈਂ ਗੁਰੂ ਤੇ ਭਰੋਸਾ, ਗੁਰੂ ਤੇ ਵਿਸ਼ਵਾਸ ਰੱਖ ਕੇ ਕਹਿ ਰਿਹਾ, ਸਤਿਗੁਰੂ ਦੀ ਐਸੀ ਕਿਰਪਾ ਵਰਤਣੀ ਹੈ ਮੇਰੇ ਪਾਤਸ਼ਾਹ ਦੀ। ਤੇ ਸਾਧ ਸੰਗਤ, ਹੋ ਸਕਦਾ ਉਹ ਜ਼ਿੰਦਗੀ ਦੇ ਕੁਝ ਕੁ ਸਕਿੰਟ ਜਦੋਂ ਪਰਮਾਤਮਾ ਚੇਤੇ ਆਇਆ ਹੋਵੇ, ਉਸ ਸਮੇਂ ਆਪਾਂ ਪਰਮਾਤਮਾ ਤੋਂ ਪਰਮਾਤਮਾ ਨੂੰ ਹੀ ਮੰਗੀਏ ਤੇ ਸਤਿਗੁਰੂ ਖੁਸ਼ ਹੋ ਕੇ ਸਾਡੇ ਤੇ ਕਿਰਪਾ ਕਰ ਦੇਣ। ਤੇ ਪਿਆਰਿਓ, ਉਸ ਸਮੇਂ ਫਿਰ ਸਾਰੀ ਖੇਡ ਬਣ ਜਾਣੀ ਹੈ, ਉਹ ਸਕਿੰਟਾਂ ਦੇ ਵਿੱਚ ਹੀ ਸਾਰੀ ਖੇਡ ਬਣ ਜਾਣੀ। ਗੁਰ ਕੀ ਮਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਗੁਰੂ ਕੀ ਮੱਤ ਨੂੰ ਲੈ, ਗੁਰੂ ਦੀ ਮੱਤ ਤੋਂ ਬਿਨਾਂ ਤੇ ਵੱਡੇ ਵੱਡੇ ਡੁੱਬ ਗਏ ਪਿਆਰਿਆ। ਸੁਣਿਐ ਦੂਖ ਪਾਪ ਕਾ ਨਾਸ। ਸਤਿਗੁਰੂ ਗੁਰੂ ਨਾਨਕ ਸਾਹਿਬ ਇਹ ਵੀ ਕਹਿੰਦੇ ਨੇ ਕਿ ਭਲਿਆ ਜੇ ਤੂੰ ਗੁਰੂ ਦੀ ਗੱਲ ਨੂੰ ਸੁਣ ਲਵੇਂ, ਉਹਦੀ ਮੰਨ ਲਵੇਂ, ਤੇਰੇ ਸਾਰੇ ਹੀ ਦੁੱਖ ਨਾਸ ਹੋ ਜਾਣਗੇ। ਹੁਣ ਦੇਖੋ, ਸਭ ਤੋਂ ਵੱਡੀ ਗੱਲ ਜਪਜੀ ਸਾਹਿਬ ਦੇ ਵਿੱਚ ਹੀ ਕਹਿ ਦਿੱਤੀ ਪਾਤਸ਼ਾਹ ਨੇ, ਤੇ ਸਤਿਗੁਰੂ ਨੇ ਇਹ ਵੀ ਕਹਿ ਦਿੱਤਾ ਕਿ ਭਲਿਆ ਦੋਏ ਕਰ ਜੋਰ ਕਰੂ ਅਰਦਾਸ, ਤੁਧ ਭਾਣੈ ਤਾਂ ਆਣੈ ਰਾਸ। ਸਤਿਗੁਰੂ ਕਹਿੰਦੇ ਦੋਵੇਂ ਹੱਥ ਜੋੜ ਕੇ ਅਰਦਾਸ ਕਰ। ਮਨ ਦਾ ਜੁੜਨਾ ਵੀ ਬਹੁਤ ਜ਼ਰੂਰੀ ਹੈ। ਇਕੱਲੇ ਨਹੀਂ ਵੀ ਬਾਹਰੋਂ ਹੱਥ ਜੋੜ ਲਏ ਤੇ ਵਾਹ ਜੀ ਵਾਹ, ਮੇਰੀ ਤੇ ਜੀ ਹਰ ਸ਼ਰਧਾ ਬਣ ਗਈ, ਮੇਰੀ ਹਾਜ਼ਰੀ ਲੱਗ ਗਈ। ਅੰਦਰੋਂ ਮਨ ਵੀ ਜੁੜਿਆ ਹੋਣਾ ਚਾਹੀਦਾ, ਭਾਵਨਾ ਬਣੀ ਹੋਣੀ ਚਾਹੀਦੀ ਹੈ। ਸਤਿਗੁਰੂ ਫੇਰ ਕਿਰਪਾ ਕਰਦੇ ਨੇ। ਮੇਰੇ ਪਾਤਸ਼ਾਹ ਉੱਥੇ ਕਿਰਪਾ ਕਰਦੇ ਨੇ, ਮੇਰੇ ਸਤਿਗੁਰੂ ਉੱਥੇ ਰਹਿਮਤ ਕਰਦੇ ਨੇ ਪਿਆਰਿਓ, ਜਿੱਥੇ ਆਪਾਂ ਸਤਿਗੁਰੂ ਦੇ ਨਾਲ ਜੁੜ ਜਾਈਏ, ਸਾਡਾ ਭਰੋਸਾ ਬਣ ਜਾਏ ਕਿ ਸਤਿਗੁਰੂ ਤੂੰ ਹੀ ਤੂੰ ਹੈ, ਹੇ ਪਾਤਸ਼ਾਹ ਤੂੰ ਹੀ ਤੂੰ ਹੈ, ਹੇ ਸਤਿਗੁਰੂ ਤੇਰੀ ਕਿਰਪਾ ਤੇਰੀ ਰਹਿਮਤ ਮੈਨੂੰ ਚਾਹੀਦੀ ਹੈ। ਸਤਿਗੁਰੂ ਜਦੋਂ ਤੇਰੀ ਕਿਰਪਾ ਹੋ ਗਈ, ਸਤਿਗੁਰੂ ਜਦੋਂ ਤੇਰੀ ਰਹਿਮਤ ਹੋ ਗਈ, ਮੈਨੂੰ ਫਿਰ ਹੋਰ ਕਿਸੇ ਦੀ ਜ਼ਰੂਰਤ ਨਹੀਂ। ਸਤਿਗੁਰੂ ਜਦੋਂ ਤੇਰੀ ਕਿਰਪਾ ਮੇਰੇ ਤੇ ਹੈ, ਸਤਿਗੁਰੂ ਮੈਨੂੰ ਕਿਸੇ ਦੀ ਜ਼ਰੂਰਤ ਨਹੀਂ। ਯਾਦ ਰੱਖਿਓ ਵੀ ਜਦੋਂ ਸਤਿਗੁਰੂ ਨਾਲ ਹੈ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਜਦੋਂ ਆਪਾਂ ਇਹ ਚੀਜ਼ ਸਮਝ ਲਈ ਤੇ ਪਿਆਰਿਓ ਫਿਰ ਕਿਸੇ ਚੀਜ਼ ਦੀ ਹੋਰ ਜ਼ਰੂਰਤ ਨਹੀਂ ਰਹੇਗੀ, ਫਿਰ ਕਿਸੇ ਹੋਰ ਚੀਜ਼ ਦੀ ਜ਼ਰੂਰਤ ਨਹੀਂ ਰਹਿਣੀ। ਤੇ ਗੁਰਮੁਖ ਪਿਆਰਿਓ, ਜਿਹਨੂੰ ਇਹ ਗੱਲ ਚੇਤੇ ਆ ਗਈ ਕਿ ਮੇਰਾ ਸਤਿਗੁਰੂ ਮੇਰੇ ਨਾਲ ਹੈ, ਮੇਰਾ ਪਾਤਸ਼ਾਹ ਮੇਰੇ ਨਾਲ ਹੈ, ਤੇ ਸਾਧ ਸੰਗਤ ਫੇਰ ਉਹਨੂੰ ਕਿਸੇ ਚੀਜ਼ ਦੀ ਕੋਈ ਜ਼ਰੂਰਤ ਨਹੀਂ। ਮੇਰੇ ਸਤਿਗੁਰੂ ਕਹਿੰਦੇ ਨੇ, ਫਿਰ ਯਾਦ ਰੱਖਿਓ ਸੱਜਣੋ, ਫਿਰ ਗੁਰੂ ਐਸੀ ਕਿਰਪਾ ਕਰ ਦਿੰਦਾ ਹੈ, ਫਿਰ ਸਤਿਗੁਰੂ ਐਸੀ ਤਾਕਤ ਦੇ ਦਿੰਦਾ ਹੈ। ਤੇ ਸਾਧ ਸੰਗਤ ਫਿਰ ਸਤਿਗੁਰੂ ਦਾਤ ਪਿਆਰੀ ਵਿਸਰਿਆ ਦਾਤਾਰਾ, ਜਿਹਨੇ ਦਾਤਾਰ ਨੂੰ ਪਾ ਲਿਆ, ਜਿਹਨੇ ਦਾਤਾਂ ਤੱਕ ਮੋਹ ਰੱਖਿਆ, ਸਾਧ ਸੰਗਤ ਉਹਨੂੰ ਕੁਝ ਨਹੀਂ ਪ੍ਰਾਪਤ ਹੋਇਆ। ਜਿਹਨੇ ਦਾਤੇ ਤੋਂ ਦਾਤੇ ਨੂੰ ਹੀ ਮੰਗ ਲਿਆ, ਸਤਿਗੁਰੂ ਨੇ ਉਹਦੇ ਤੇ ਕਿਰਪਾ ਕਰ ਦਿੱਤੀ, ਮੇਰੇ ਪਾਤਸ਼ਾਹ ਨੇ ਉਹਦੇ ਤੇ ਮਿਹਰ ਕਰ ਦਿੱਤੀ, ਸਾਧ ਸੰਗਤ ਉਹਦੇ ਸਾਰੇ ਕਾਰਜ ਰਾਸ ਹੋ ਗਏ, ਸਭੇ ਕਾਜ ਜਿਹੜੇ ਸੀ ਨਾ ਉਹਦੇ ਰਾਸ ਹੋ ਗਏ। ਸਾਧ ਸੰਗਤ ਐਸੀ ਕਿਰਪਾ ਗੁਰੂ ਨੇ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।